ਤੇ ਮੈਂ ਉਸ ਦਿਨ ਅਨੰਦਪੁਰ ਸਾਹਿਬ ਵੀ ਬੈਠੇ ਨੇ ਵੀਰ ਜੀ ਹੁਣੀ, ਮੈਂ ਇਹ ਬੇਨਤੀ ਕੀਤੀ ਸੀ, ਮੇਰਾ ਜ਼ਿਆਦਾ ਜ਼ੋਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ, ਕਿਉਂਕਿ ਜੇ ਸ਼ਬਦ ਨਾਲ ਜੁੜ ਜਾਂਗੇ ਅਸੀਂ ਬਿਲਕੁਲ ਟਿਕੇ ਰਹਾਂਗੇ। ਇੱਕ ਸ਼ਬਦ ਹੈ ਸਤਿਗੁਰਾਂ ਦਾ, ਰਾਗ ਆਸਾ ਵਿੱਚ ਹੈ ਜੀ। ਇਹ ਤਿੰਨ ਸ਼ਬਦ ਇਕੱਠੇ ਹੁੰਦੇ ਨੇ, ਇੱਕ ਕਥਾ ਬਾਰੇ, ਇੱਕ ਸੰਗਤ ਬਾਰੇ, ਇੱਕ ਬਾਣੀ ਬਾਰੇ। ਇੱਕ ਹੁੰਦਾ ਨੀਕੀ ਸਾਧ ਸੰਗਾਨੀ, ਕਿ ਸੰਗਤ ਤੋਂ ਉੱਚ ਸੁੰਦਰ ਚੰਗੀ ਕੋਈ ਚੀਜ਼ ਨਹੀਂ। ਇੱਕ ਹੁੰਦਾ ਨੀਕੀ ਹਰ ਕੀ ਕਥਾ, ਉਹਦੇ ਵਿੱਚ ਹਰੀ ਕਥਾ ਦਾ ਜ਼ਿਕਰ ਹੈ। ਤੀਸਰਾ ਬਚਨ ਜਿਹੜਾ ਹੈ ਉਸ ਵਿੱਚ ਮੇਰਾ ਖਿਆਲ ਜੇ ਕਿਸੇ ਬੰਦੇ ਨੇ ਪੁੱਛਣਾ ਬਾਣੀ ਚ ਤਾਕਤ ਕੀ, ਸਮਰੱਥਾ ਕੀ, ਇਹ ਛੇ ਤੁਕਾਂ ਚੇਤੇ ਕਰ ਲੈ ਨਿਤਨੇਮ ਕਰਨ ਤੋਂ ਪਹਿਲਾਂ ਤੇ ਭਾਵਨਾ ਬਣ ਜਾਏਗੀ। ਉਹ ਸ਼ਬਦ ਹੈ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਸਾਡੀ ਸਭ ਤੋਂ ਵੱਧ ਪਿਆਰੀ। ਤੇ ਮੈਂ ਉਸ ਦਿਨ ਇੱਕ ਦਰਦ ਕਥਾ ਕਰਦਿਆਂ ਕਿਹਾ ਸੀ ਕਿ ਸਭ ਤੋਂ ਪਿਆਰੀ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਜਾਨ ਹੈ ਜੀ, ਆਪਣੀ ਜਾਨ ਸਭ ਤੋਂ ਪਿਆਰੀ। ਇੱਥੋਂ ਤੱਕ ਬੰਦੇ ਨੂੰ ਆਪਣੇ ਸਰੀਰ ਨਾਲੋਂ ਵੀ ਆਪਣੀ ਜਾਨ ਵੱਧ ਪਿਆਰੀ ਹੈ। ਇਹਨੂੰ ਫਿਰ ਸੁਣਿਓ, ਆਪਾਂ ਕਹਾਂਗੇ ਜੀ ਸਰੀਰ ਤੇ ਜਾਨ, ਬਿਲਕੁਲ ਬੰਦਾ ਕਈ ਵਾਰੀ ਆਪਣੇ ਸਰੀਰ ਦੇ ਕਈ ਅੰਗ ਦਾਅ ਤੇ ਲਾ ਜਾਂਦਾ, ਪਰ ਜਾਨ ਬਚਾਉਣਾ ਚਾਹੁੰਦਾ ਹੈ। ਇੱਕ ਇੱਕ ਅੰਗ ਬੜਾ ਕੀਮਤੀ ਹੈ। ਕਈ ਵਾਰੀ ਰੱਬ ਨਾ ਕਰੇ ਕਿਸੇ ਬੰਦੇ ਦਾ ਤਨ ਕੋਈ ਅੰਗ ਖਰਾਬ ਹੋ ਜਾਏ ਤੇ ਡਾਕਟਰ ਇਹ ਕਹਿ ਦੇ ਵੀ ਇਹ ਬਚੇਗਾ ਤਾਂ ਜੇ ਅੰਗ ਕੱਟਾਂਗੇ, ਜੇ ਅੰਗ ਨਾ ਕੱਟਿਆ ਇਹਦੀ ਮੌਤ ਹੋ ਸਕਦੀ ਏ। ਉਹ ਕਹਿੰਦਾ ਅੰਗ ਕੱਟ ਦਿਓ, ਮੇਰੀ ਜਾਨ ਨਾ ਜਾਏ, ਮੈਂ ਜੀਣਾ ਚਾਹੁੰਦਾ। ਇਹਦਾ ਮਤਲਬ ਜਾਨ ਸਭ ਤੋਂ ਵੱਧ ਪਿਆਰੀ ਹੈ ਨਾ। ਸਰੀਰ ਦੇ ਅੰਗ ਵੀ ਬੰਦਾ ਦਾਅ ਤੇ ਲਾ ਦਿੰਦਾ, ਮੇਰੀ ਜਾਨ ਬਚ ਜਾਏ। ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਜਿਨ੍ਹਾਂ ਸਾਹਿਬਜ਼ਾਦਿਆਂ ਨੂੰ ਆਪਾਂ ਯਾਦ ਪਏ ਕਰ ਰਹੇ ਨਾ ਜੀ ਗੁਰਮੁਖੋ, ਇਹਨਾਂ ਦੇ ਵਡੇਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਹਿਲੇ ਸ਼ਹੀਦ ਨੇ। ਉਹ ਗੁਰਬਾਣੀ ਦੇ ਵੀ ਜਹਾਜ਼ ਨੇ ਤੇ ਉਹ ਕੁਰਬਾਨੀ ਦੇ ਵੀ ਪੁੰਜ ਨੇ। ਪੰਜਾਬੀ ਦੇ ਇੱਕ ਸ਼ਾਇਰ ਨੇ ਕਿਹਾ ਸੀ, ਕਹਿੰਦਾ ਜਿਸ ਵਕਤ ਹਜ਼ੂਰ ਨੂੰ ਸ਼ਹੀਦ ਕਰਨ ਲੱਗੇ ਹੈ ਤਾਂ ਉਹਦੇ ਖਿਆਲ ਹੀ ਸਾਈਂ ਮੀਆਂ ਮੀਰ ਜੀ ਨੇ ਆ ਕੇ ਦੇਖਿਆ, ਉਹ ਭੁੱਬਾਂ ਮਾਰ ਕੇ ਰੋ ਪਏ। ਉਹਨੇ ਆਪਣੇ ਵੱਲੋਂ ਜਿਵੇਂ ਹਜ਼ੂਰ ਦੇ ਮੁਖ ਤੋਂ ਸ਼ਬਦ ਕਹਾ ਦਿੱਤੇ ਹੈ, ਉਹਦਾ ਖਿਆਲ ਹਜ਼ੂਰ ਨੇ ਕਿਹਾ ਇਹ ਡੁੱਲਿਆ ਹੋਇਆ ਖੂਨ ਵਿਅਰਥ ਨਹੀਂ ਜਾਏਗਾ। ਉਹਦੇ ਸ਼ਬਦ ਨੇ ਪੰਜਾਬੀ ਦੇ ਕਿ ਥੋੜੇ ਦਿਨਾਂ ਦੇ ਵਿੱਚ ਹੀ ਫੁੱਲ ਇਸ ਦੇ ਖਿੱਲਰ ਜਾਣਗੇ ਇਉਂ ਸੰਸਾਰ ਅੰਦਰ, ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ। ਮਹਿਕ ਉੱਠੂ ਚਮਕੌਰ ਦੀ ਜੂ ਸਾਰੀ, ਟੁੱਟੇ ਜਦੋਂ ਦੋ ਰੁੱਤ ਬਹਾਰ ਅੰਦਰ, ਅੱਧ ਖਿੜੇ ਹੀ ਤੋੜ ਕੇ ਟਾਹਣੀਆਂ ਤੋਂ ਚਿਣ ਦੇਵੇਗਾ ਕੋਈ ਦੀਵਾਰ ਅੰਦਰ।
ਇਹ ਇਹ ਅੱਜ ਸ਼ੁਰੂਆਤ ਗੁਰੂ ਅਰਜਨ ਦੇਵ ਕਹਿੰਦੇ ਇਹ ਅਗਾਂਹ ਇਹ ਰੁੱਖ ਨੇ ਫੁੱਲਣਾ ਹੈ। ਅੱਜ ਬੀਜ ਪਾ ਦਿੱਤਾ ਸ਼ਹਾਦਤ ਦਾ, ਥੋੜੇ ਦਿਨਾਂ ਦੇ ਵਿੱਚ ਹੀ ਫੁੱਲ ਇਸ ਦੇ ਖਿੱਲਰ ਜਾਣਗੇ ਇਉਂ ਸੰਸਾਰ ਅੰਦਰ। ਕੋਈ ਚਾਂਦਨੀ ਚੌਂਕ ਨੂੰ ਭਾਗ ਲਾਸੀ, ਚੜ੍ਹ ਕੇ ਦੇਸ਼ ਦੇ ਦਰਦ ਪਿਆਰ ਅੰਦਰ। ਮਹਿਕ ਉੱਠੂ ਚਮਕੌਰ ਦੀ ਜੂਹ ਸਾਰੀ, ਟੁੱਟੇ ਜਦੋਂ ਦੋ ਰੁੱਤ ਬਹਾਰ ਅੰਦਰ। ਅੱਡ ਖਿੜੇਗੀ ਤੋੜ ਕੇ ਟਾਹਣੀਆਂ ਤੋਂ, ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਬਣੀ ਰਹੇਗੀ ਸਦਾ ਬਹਾਰ ਇਸ ਤੇ, ਲਾਗੇ ਖਿਜ਼ਾਂ ਨੇ ਇਸ ਦੇ ਢੁਕਣਾ ਨਹੀਂ, ਲੱਗੀ ਔੜ ਤੇ ਇਹਨੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਇੱਕ ਉਹ ਬੀਜ ਹੈ ਜਿਹਦੀ ਸ਼ੁਰੂਆਤ ਗੁਰੂ ਅਰਜਨ ਦੇਵ ਜੀ ਨੇ ਕੀਤੀ। ਮੈਂ ਆਪ ਨੂੰ ਬੇਨਤੀ ਕਰਾਂ ਕਿ ਸਭ ਤੋਂ ਵੱਧ ਪਿਆਰੀ ਬੰਦੇ ਨੂੰ ਜਾਨ ਹੈ, ਪਰ ਗੁਰੂ ਅਰਜਨ ਦੇਵ ਬਚਨ ਕਰ ਰਿਹਾ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਜਾਨ ਤੋਂ ਵੱਧ ਪਿਆਰੀ ਸਤਿਗੁਰਾਂ ਕੀ ਬਾਣੀ ਹੈ ਆਪਣੀ। ਤੱਤੀ ਤਵੀ ਤੇ ਬੈਠਣ ਲੱਗਿਆ ਇੱਕ ਇਹ ਵੀ ਖਿਆਲ ਸੀ ਹਕੂਮਤ ਦਾ, ਸਾਡੀ ਮਰਜ਼ੀ ਦੇ ਸ਼ਬਦ ਵਿੱਚ ਦਰਜ ਕਰ ਦਿਓ, ਤੱਤੀ ਤਵੀ ਤੇ ਬਹਿ ਸਕਦੇ ਹੋ। ਯਾਦ ਰੱਖਿਓ, ਸਤਿਗੁਰਾਂ ਨੇ ਤੱਤੀ ਤਵੀ ਤੇ ਬਹਿਣਾ ਸਵੀਕਾਰ ਕੀਤਾ, ਸੀਸ 'ਚ ਰੇਤਾ ਭਰਵਾਉਣਾ ਸਵੀਕਾਰ ਕਰ ਲਿਆ, ਉਬਲਦੀ ਦੇਗ ਵਿੱਚ ਬੈਠਣ ਲਈ ਸਵੀਕਾਰ ਕੀਤਾ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਦਿੱਤਾ ਪਿਆਰਿਓ, ਇਹਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ। ਜਾਨ ਦੇ ਦਿੱਤੀ ਪਰ ਬਾਣੀ ਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ। ਇਹ ਸਭ ਤੋਂ ਵੱਧ ਪਿਆਰੀ ਹੈ, ਹਮਾਰੀ ਪਿਆਰੀ ਅੰਮ੍ਰਿਤ ਧਾਰੀ। ਅੱਗੇ ਮਹਾਰਾਜ ਕਹਿੰਦੇ ਗੁਰ ਨਿਮਖ ਨਾ ਮਨ ਤੇ ਟਾਰੀ। ਸਤਿਗੁਰਾਂ ਨੇ ਅੱਖ ਝਮਕਣ ਜਿੰਨਾ ਸਮਾਂ ਬਾਣੀ ਨੂੰ ਆਪਣੇ ਤੋਂ ਦੂਰ ਨਹੀਂ ਕੀਤਾ। ਭਾਈ ਸਾਹਿਬ ਜੋ ਕਹਿ ਕੇ ਗਏ ਨਾ ਜੀ ਹੁਣੇ, ਵੈਸੇ ਹਰ ਪੰਥ ਦਰਦੀ ਦੇ ਮਨ 'ਚ ਹੈ, ਤੇ ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ ਕਿ ਅਖੀਰ ਤੇ ਗੁਰੂ ਵੱਲ ਮੁਖ ਕਰਕੇ ਤੁਰ ਪਵੋ, ਗੁਰੂ ਕਦੀ ਪਿੱਠ ਨਹੀਂ ਜੇ ਲੱਗਣ ਦਿੰਦਾ। ਸੱਚ ਜੇ ਸਿਆਣੇ ਗੁਰਮੁਖ ਕਹਿੰਦੇ ਹੁੰਦੇ ਨੇ ਕਿ ਬੰਦਾ ਸੂਰਜ ਵੱਲ ਮੂੰਹ ਕਰਕੇ ਤੁਰ ਪਵੇ ਤੇ ਪਰਛਾਵੇਂ ਪਿੱਛੇ ਪਿੱਛੇ ਭੱਜਦੇ ਨੇ ਜੀ। ਸੱਚ ਹੈ ਕਿ ਸੂਰਜ ਵੱਲ ਮੂੰਹ ਕਰਕੇ ਤੁਰੋ ਤੇ ਪਰਛਾਵਾਂ ਕਦੀ ਅੱਗੇ ਨਹੀਂ ਲੱਗਦਾ, ਪਰਛਾਵਾਂ ਪਿੱਛੇ ਤੁਰਦਾ। ਸੂਰਜ ਵੱਲ ਪਿੱਠ ਕਰਕੇ ਤੁਰ ਪਵੋ, ਪਰਛਾਵਾਂ ਅੱਗੇ ਤੁਰਨ ਲੱਗ ਪੈਂਦਾ, ਬੰਦਾ ਪਿੱਛੇ ਹੋ ਜਾਂਦਾ। ਇਹ ਇਹ ਸੁੱਖ, ਇਹ ਰਾਜ ਵਡਾਈਆਂ, ਇਹ ਤਾਂ ਪਰਛਾਵੇਂ ਨੇ। ਜੇ ਗੁਰੂ ਬਾਣੀ ਵੱਲ ਮੁੱਖ ਕਰਕੇ ਤੁਰਾਂਗਾ ਨਾ ਜੀ, ਸਤਿਗੁਰੂ ਕਿਰਪਾ ਕਰੇ, ਇਹ ਚੀਜ਼ਾਂ ਤਾਂ ਆਪਣੇ ਆਪ ਪਿੱਛੇ ਤੁਰਦੀਆਂ ਨੇ ਜੀ। ਸਤਿਗੁਰਾਂ ਨੇ ਕਿਹਾ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰਨਿਮਖ ਨਾ ਮਨ ਤੇ ਟਾਰੀ ਰੇ। ਚਾਰ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ ਖਾਸ ਕਰਕੇ, ਦਰਸ਼ਨ, ਪਰਸਨ, ਸਰਸਨ, ਖਰਸਨ। ਇਹ ਚਾਰ ਸ਼ਬਦ ਨੋਟ ਰੱਖਿਓ ਪਾਠ ਕਰਦਿਆਂ। ਦਰਸ਼ਨ ਬਾਰੇ ਕਹਿੰਦੇ ਪਰਸਨ, ਸਰਸਨ ਤੇ ਖਰਸਨ। ਦਰਸ਼ਨ ਦਾ ਅਰਥ ਹੈ ਤੂੰ ਕਰਤਾਰ ਦੇ ਵਾਹਿਗੁਰੂ ਜੀ ਦੇ ਦਰਸ਼ਨ ਚਾਹਨਾ, ਤੇ ਸਤਿਗੁਰੂ ਕਹਿ ਰਹੇ ਨੇ ਤੂੰ ਬਾਣੀ ਨਾਲ ਜੁੜ, ਬਾਣੀ ਤੈਨੂੰ ਵਾਹਿਗੁਰੂ ਜੀ ਦੇ ਦਰਸ਼ਨ ਕਰਾਏਗੀ, ਇਹ ਦੀਦਾਰ ਕਰਾਉਂਦੀ ਹੈ। ਅਗਲਾ ਸ਼ਬਦ ਹੈ ਜੀ ਪਰਸਨ, ਸ਼ਬਦ ਹੈ ਸਪਰਸ਼, ਇਹਦਾ ਅਰਥ ਹੈ ਛੂਹਣਾ, ਕਿ ਕੱਲੇ ਦਰਸ਼ਨ ਨਹੀਂ, ਸਤਿਗੁਰਾਂ ਦੀ ਬਾਣੀ ਜਿਹੜੀ ਹੈ ਬੰਦੇ ਦੀ ਸੁਰਤ ਨੂੰ, ਸਾਡੇ ਜਿਹੜੀ ਆਤਮਾ ਹੈ ਇਹਨੂੰ ਪਰਮਾਤਮਾ ਦੇ ਨਾਲ ਸਪਰਸ਼ ਕਰਾ ਦਿੰਦੀ ਹੈ। ਸਰੀਰ ਹੈ, ਸਰੀਰ ਦੇ ਵਿੱਚ ਜਿਹੜੀ ਆਤਮਾ ਹੈ ਇਹਨੂੰ ਪਰਮਾਤਮਾ ਸਪਰਸ਼ ਕਰਾਉਂਦੀ ਹੈ। ਦਰਸ਼ਨ ਕਰਤਾਰ ਦੇ ਦਰਸ਼ਨ ਕਰਾਉਂਦੀ ਹੈ, ਪਰਸਨ ਇਹ ਸਪਰਸ਼ ਕਰਾਉਂਦੀ ਹੈ ਪਰਮਾਤਮਾ ਨਾਲ। ਅਗਲਾ ਸ਼ਬਦ ਹੈ ਸਰਸਨ, ਜਿਹੜਾ ਅੰਦਰ ਅੱਤ ਦਾ ਖੁਸ਼ਕ ਸੁੱਕਾ ਪਿਆ ਹੈ, ਕੁਝ ਵੀ ਚੰਗਾ ਨਹੀਂ ਲੱਗਦਾ, ਅੰਦਰੋਂ ਬਾਹਰੋਂ ਭੁੱਜਿਆ ਹੋਇਆ ਹੈ, ਸਤਿਗੁਰੂ ਕਹਿੰਦੇ ਬਾਣੀ ਨਾਲ ਜੁੜੇ ਨਾ, ਇਹ ਬੇਰਸਿਆਂ ਬੰਦਿਆਂ ਵਿੱਚ ਰਸ ਪੈਦਾ ਕਰ ਦਿੰਦੀ ਹੈ। ਹੁਣ ਫਿਰ ਬੇਨਤੀ, ਦਰਸ਼ਨ ਕਰਾਂਦੀ ਹੈ, ਸਪਰਸ਼ਤਾ ਕਰਾਂਦੀ ਹੈ, ਇਹ ਰਸ ਭਰਦੀ ਹੈ। ਤੇ ਚੌਥਾ ਸ਼ਬਦ ਸਤਿਗੁਰਾਂ ਨੇ ਵਰਤਿਆ ਹਰਸਨ। ਅਸਲ ਸ਼ਬਦ ਹੈ ਹਰਖ, ਹਰਖ ਦਾ ਅਰਥ ਹੈ ਖੁਸ਼ੀ, ਦੀਦਾਰ ਕਰਾਂਦੀ ਹੈ, ਪਰਮਾਤਮਾ ਨੂੰ ਛੁਹਾ ਦਿੰਦੀ ਹੈ, ਰਸ ਭਰਦੀ ਹੈ। ਇਹ ਧੁਰ ਕੀ ਬਾਣੀ ਜਿਹੜੀ ਹੈ ਗੁਰਮੁਖੋ, ਸੱਚ ਇਹ ਵੇ ਕਿ ਜਿਹੜਾ ਬੰਦਾ ਗਮੀ ਚ ਡੁੱਬਾ ਰਹਿੰਦਾ ਹੈ ਨਾ, ਹਰਸਨ ਉਹਦੇ ਹਿਰਦੇ ਦੇ ਵਿੱਚ ਖੇੜਾ ਪੈਦਾ ਕਰ ਦਿੰਦੀ ਹੈ। ਦਰਸ਼ਨ ਪਰਸਨ ਸਰਸਨ ਹਰਸਨ ਕਿਉਂ ਜੀ, ਇਹ ਕਿਉਂ ਪੈਦਾ ਕਰਦੀ ਹੈ? ਸਤਿਗੁਰੂ ਕਹਿੰਦੇ ਰੰਗ ਰੰਗੀ ਕਰਤਾਰੀ, ਰੰਗ ਦਾ ਅਰਥ ਹੈ ਪ੍ਰੇਮ, ਇਹ ਬਾਣੀ ਕਰਤਾਰ ਦੇ ਰੰਗ ਵਿੱਚ ਰੰਗੀ ਹੋਈ। ਹੁਣ ਏਡੀ ਵੱਡੀ ਤਾਕਤ ਕਿਹੜਾ ਵਿਦਵਾਨ ਦੱਸੂਗਾ ਜੀ? ਹੁਣ ਅਖੀਰ ਵਾਲੀ ਤੁਕ ਮਾੜੀ ਯਾਦ ਰੱਖਿਓ, ਕਈ ਵਾਰੀ ਬੰਦਾ ਨਹੀਂ ਨਾ ਮੰਨਦਾ, ਆਪਾਂ ਕਹਿੰਦੇ ਕੋਈ ਦਿਨ ਕਰਕੇ ਤਾਂ ਦੇਖ, ਕੋਈ ਦਿਨ ਪ੍ਰੈਕਟੀਕਲ ਤਾਂ ਕਰਨਾ। ਸਾਡੀ ਸਭ ਤੋਂ ਵੱਡੀ ਸਮੱਸਿਆ ਇਹ ਵੇ, ਕਿਉਂਕਿ ਅਸੀਂ ਸਟੇਜ ਤੇ ਜਦੋਂ ਮਾਈਕ ਪਕੜ ਕੇ ਬੋਲਦੇ ਆ ਨਾ, ਇਹ ਯਤਨ ਕਰਨੇ ਆ ਵੀ ਮੈਂ ਬਹੁਤ ਸਿਆਣਾ ਵਾਂ, ਬਾਕੀ ਲੋਕਾਂ ਨੂੰ ਕੋਈ ਪਤਾ ਨਹੀਂ, ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ। ਮੇਰਾ ਖਿਆਲ ਹੈ ਮੈਂ ਹੁਣ ਸ਼ਬਦ ਬਦਲਣਾ ਸ਼ੁਰੂ ਕਰ ਦਿੱਤਾ ਹੈ, ਕਰ ਲਓ ਸ਼ਬਦ ਨਾ ਵਰਤੀਏ, ਕਰੀਏ ਵਰਤੀਏ, ਆਪਣੇ ਆਪ ਨੂੰ ਸ਼ਾਮਲ ਵਿੱਚ ਕਰੀਏ, ਆਪਾਂ ਕਰਨਾ ਹੈ। ਬੰਦਾ ਕਈ ਵਾਰੀ ਕਹਿੰਦਾ ਵੀ ਤੂੰ ਤਜਰਬਾ ਕਰ, ਉੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਖਿਨ ਰਮ, ਖਿਨ ਦਾ ਅਰਥ ਅੱਖ ਝਮਕਣ ਜਿੰਨਾ ਸਮਾਂ ਇੱਕ ਤੁਕ ਹੀ ਪੜ੍ਹ ਕੇ ਦੇਖ, ਇੱਕ ਤੁਕ ਪੜ੍ਹ ਤੂੰ। ਫਿਰ ਜੀ ਗੁਰ ਗਮ, ਗਮ ਦਾ ਅਰਥ ਹੈ ਅਗਮ ਨਹੀਂ, ਇਹ ਫਾਰਸੀ ਵਾਲਾ ਨਹੀਂ, ਗਮ ਸੰਸਕ੍ਰਿਤ ਵਾਲਾ ਗਮਤਾ ਪਹੁੰਚ। ਇੱਕ ਖਿਨ ਮਾਤਰ ਤੂੰ ਰੋਜ਼ ਸ਼ੁਰੂ ਕਰ, ਇਹ ਸ਼ਬਦ ਤੈਨੂੰ ਗੁਰੂ ਤੱਕ ਲੈ ਜਾਏਗਾ, ਪਹੁੰਚਾ ਦੇਗਾ ਗੁਰੂ ਤੱਕ। ਤੇ ਫਿਰ ਖਿਨ ਖਿਨ ਜਿਹੜਾ ਹਰ ਦਮ ਬਣ ਜਾਏਗਾ, ਜਿੱਦਣ ਹਰ ਦਮ ਜੁੜ ਗਿਆ ਉਦਣ ਤੇਰੇ ਨੇੜੇ ਜਮਦੂਤ ਵੀ ਨਹੀਂ ਆਉਣਾ। ਕਿ ਇੱਕ ਤੁਕ ਤੋਂ ਸ਼ੁਰੂ ਕਰ ਰਿਹਾ, ਖਿਨ ਰਮ ਗੁਰ ਗਮ ਹਰ ਦਮ। ਅੱਗੇ ਮਹਾਰਾਜ ਕਹਿੰਦੇ ਨਹਿ ਜਮ ਹਰ ਕੰਠ ਨਾਨਕ ਉਰਹਾਰੀ ਰੇ। ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਸਿੱਖੋ, ਮੈਨੂੰ ਜੇ ਪੁੱਛੋ ਬਾਣੀ, ਜਿਵੇਂ ਸੁਹਾਗਣ ਆਪਣੇ ਗਲੇ 'ਚ ਹਾਰ ਪਾਉਂਦੀ ਹੈ ਨਾ, ਅਸੀਂ ਬਾਣੀ ਨੂੰ ਆਪਣੇ ਗਲੇ ਦਾ ਹਾਰ ਬਣਾਇਆ ਹੈ। ਇਸ ਖਜ਼ਾਨੇ ਵਿੱਚੋਂ ਮੈਂ ਟਾਈਮ ਥੋੜਾ ਲੈ ਗਿਆ ਬਾਣੀ ਬਾਰੇ, ਤੇ ਮੇਰੀ ਇੱਛਾ ਹੈ ਵੀ ਜਿਨ੍ਹਾਂ ਨੇ ਪਾਠ ਇਸ ਵਰੇ ਨਹੀਂ ਕੀਤਾ, ਇਸ ਕਥਾ ਨੂੰ ਸੁਣ ਕੇ ਕੱਲ ਤੋਂ ਜਦੋਂ ਪਾਠ ਰੱਖਿਆ ਜਾਣਾ ਨਾ, ਇਹ ਪ੍ਰਣ ਕਰ ਲਓ ਵੀ ਇੱਕ ਸਾਲ ਵਿੱਚ ਅਸੀਂ ਮਾਤਾ ਜੀ, ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਅਨੰਦਪੁਰ ਸਾਹਿਬ ਤੋਂ ਲੈ ਕੇ ਜਿੰਨੇ ਸ਼ਹੀਦ ਇਸ ਪੰਦਰਵਾੜੇ ਚ ਹੋਏ, ਉਹਨਾਂ ਲਈ ਅਸਾਂ ਪਾਠ ਕਰਨਾ ਹੈ। ਤੇ ਜੋ ਪਾਠ ਕਰਨਾ ਹੈ ਨਾ, ਇਹਨੂੰ ਬੁੱਤ ਪੂਜਾ ਨਾ ਸਮਝਿਓ। ਇਸ ਤਰ੍ਹਾਂ ਪਾਠ ਕਰੀਏ, ਬੋਲ ਕੇ ਕਰਨਾ, ਇਸ ਤਰ੍ਹਾਂ ਕਰਨਾ, ਮਾਤਾ ਜੀ ਪਾਠ ਸੁਣਦੇ ਪਏ ਨੇ। ਇਸ ਤਰ੍ਹਾਂ ਕਦੀ ਤਜਰਬਾ ਕਰਕੇ ਦੇਖਿਓ, ਸ਼ਹੀਦ ਤਿੰਨ ਪਿਆਰੇ ਪਾਠ ਸੁਣਦੇ ਪਏ ਤੇ ਹੈ ਵੀ ਜੀ, ਇਹ ਸੱਚ ਹੈ, ਸ਼ਹੀਦ ਕਦੀ ਕਿਤੇ ਨਹੀਂ ਜਾਂਦਾ ਹੁੰਦਾ, ਤੇ ਜਿਸ ਉਮਰ 'ਚ ਸ਼ਹੀਦ ਹੁੰਦਾ ਬੁੱਢਾ ਵੀ ਕਦੀ ਨਹੀਂ ਹੁੰਦਾ। ਯਾਦ ਰੱਖੋ, ਸਦੀਆਂ ਲੰਘ ਗਈਆਂ, ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਤੇ ਉਹਨਾਂ ਤੇ ਜਵਾਨੀ ਵੀ ਆਉਣੀ ਸੀ, ਉਹਨਾਂ ਤੇ ਬੁਢੇਪਾ ਵੀ ਆਉਣਾ ਸੀ, ਪਰ ਸ਼ਹਾਦਤ ਨੇ ਉੱਥੇ ਰੋਕ ਦਿੱਤਾ ਹੈ। ਸਦੀਆਂ ਲੰਘ ਗਈਆਂ, ਆਪਾਂ ਸੱਤ ਸਾਲ ਤੇ ਨੌ ਸਾਲ ਦੇ ਕਹਿੰਦੇ ਪਏ ਹਾਂ, ਕਿਉਂਕਿ ਸ਼ਹਾਦਤ ਇੱਕ ਐਸੀ ਹੈ, ਜਿਸ ਮੁਕਾਮ ਤੇ ਸ਼ਹਾਦਤ ਹੁੰਦੀ ਹੈ, ਯਾਦ ਰੱਖਿਓ ਉਸ ਉਮਰ ਨੂੰ ਸਾਰੀ ਜ਼ਿੰਦਗੀ ਬੰਦਾ ਆਪਣੇ ਅੰਦਰ ਤਾਜ਼ਾ ਰੱਖਦਾ ਹੈ। ਜਦੋਂ ਆਪਾਂ ਪਾਠ ਕਰੀਏ, ਨਹੀਂ ਫਿਰ ਅਰਜ਼ ਹੈ, ਇਹ ਤੁਸੀਂ ਤਜਰਬਾ ਕਰਕੇ ਦੇਖਿਓ, ਇਹ ਨਹੀਂ ਕਿ ਮੈਂ ਇਕੱਲਾ ਉਪਦੇਸ਼ਕ ਬਣ ਕੇ ਕਹਿ ਰਿਹਾ। ਜਦੋਂ ਪਾਠ ਕਰਦੇ ਇਹ ਕਹੀਏ ਵੀ ਆਪਾਂ ਮਾਤਾ ਜੀ, ਸਾਹਿਬਜ਼ਾਦਿਓ, ਸ਼ਹੀਦੋ ਸਿੰਘੋ, ਗੁਰੂ ਗੋਬਿੰਦ ਸਿੰਘ ਜੀ, ਤੇਰੇ ਬੱਚਿਆਂ, ਤੇਰੇ ਪਿਆਰਿਆਂ ਸਚਿਆਰਿਆਂ ਲਈ ਪਾਠ ਕਰ ਰਹੇ ਹਾਂ। ਇਕੱਲੇ ਤੁਸੀਂ ਪਾਠ ਨਹੀਂ ਕਰਦੇ ਹੋਗੇ, ਤੁਹਾਡੇ ਪਾਠ ਕਰਨ ਵਾਲੇ ਕਮਰੇ ਵਿੱਚੋਂ ਸ਼ਹੀਦਾਂ ਦੀ ਰਹਿਮਤ ਵਰਤਣ ਲੱਗ ਪਏਗੀ। ਇਹਨੂੰ ਪਲੀਜ਼ ਤਜਰਬਾ ਕਰਿਓ। ਭਾਈ ਸਾਹਿਬ ਜਦੋਂ ਉਹਨੂੰ ਪਾਠ ਕਰ ਰਹੇ ਸਨ, ਕੀਰਤਨ ਕਰ ਰਹੇ ਸਨ, ਉਹਨਾਂ ਸ਼ਬਦ ਲਿਆ ਅੰਮ੍ਰਿਤ। ਚਲੋ ਜਿਹੜੇ ਸਿੰਘ ਪਾਠ ਕਰਦੇ ਹੋ ਮੇਰੀ ਗੱਲ ਬੜੀ ਛੇਤੀ ਸਮਝਣਗੇ, ਜਿਹੜੇ ਨਹੀਂ ਕਰਦੇ ਮੈਂ ਗੱਲ ਫਿਰ ਵੀ ਬਿਲਕੁਲ ਸਰਲ ਕਰਾਂਗਾ, ਕਿਉਂਕਿ ਗੁਰਬਾਣੀ ਦਾ ਏਡਾ ਵੱਡਾ ਖਜ਼ਾਨਾ ਹੈ। ਹੁਣ ਤੁਸੀਂ ਮੈਨੂੰ ਕਹੋ ਕੱਲੇ ਅੰਮ੍ਰਿਤ ਸ਼ਬਦ ਦੀ ਵਿਆਖਿਆ ਕਰਨੀ ਬਾਣੀ ਚੋਂ, ਕਈ ਵਰੇ ਲੱਗ ਜਾਣਗੇ ਸਿਰਫ ਅੰਮ੍ਰਿਤ ਸ਼ਬਦ ਦੀ ਵਿਆਖਿਆ 'ਚ। ਉਚਾਰਨ ਇੱਕ ਹੈ ਪਰ ਅਰਥ ਇੱਕ ਨਹੀਂ। ਸੁਣੋ ਇਸ ਬੇਨਤੀ ਨੂੰ, ਥੋੜਾ ਜਿਹਾ ਧਿਆਨ ਦਿਆ ਜੇ ਅੰਮ੍ਰਿਤ ਸ਼ਬਦ ਵੱਲ। ਅੰਮ੍ਰਿਤ ਸ਼ਬਦ ਦਾ ਉਚਾਰਨ ਇੱਕ ਹੈ, ਹੁਣ ਜੇ ਇਹਦੇ ਅੱਖਰੀ ਅਰਥ ਕਰੋ ਤੇ ਅੱਖਰੀ ਅਰਥ ਕੋਸ਼ ਵਿੱਚ ਇੱਕ ਮਿਲਣਗੇ, ਪਰ ਗੁਰਬਾਣੀ ਵਿੱਚ ਇਹਦੇ ਬਹੁ ਅਰਥ ਹੋ ਜਾਣਗੇ। ਅੰਮ੍ਰਿਤ ਸ਼ਬਦ ਇਸ ਤਰ੍ਹਾਂ ਬਣਦਾ ਜਿਸ ਅਸੀਂ ਲਿਖਣੇ ਆ। ਇੱਕ ਤਾਂ ਮੈਂ ਯਤਨ ਕਰਾਂਗਾ ਜੀ, ਮੇਰਾ ਖਿਆਲ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਥਾਂ ਤੇ ਅੰਮ੍ਰਿਤ ਸ਼ਬਦ ਆਇਆ, ਨਹੀਂ ਤੇ ਇਸ ਦਾ ਪਾਠ ਕਦੀ ਅੰਮ੍ਰਿਤ ਨਹੀਂ ਕਰਨਾ, ਅੰਮ੍ਰਿਤ। ਜੇ ਸਿਹਾਰੀ ਨਹੀਂ ਬੋਲਾਂਗੇ ਅਰਥ ਗਲਤ ਹੋ ਜਾਣਗੇ। ਤੇ ਦੋ ਸ਼ਬਦ ਨੇ, ਐੜਾ ਅਗੇਤਰ ਲੱਗਾ, ਉੱਤੇ ਚਲੋ ਟਿੱਪੀ ਲੱਗੀ ਹੈ, ਤੇ ਮ੍ਰਿਤ ਵੱਖਰਾ ਹੈ, ਜਿਹਨੂੰ ਆਪਾਂ ਹਿੰਦੀ ਚ ਮ੍ਰਿਤਿੂ ਕਹਿੰਦੇ ਆ। ਐੜਾ ਅਗੇਤਰ ਮ੍ਰਿਤ ਵੱਖਰਾ ਹੈ। ਇਹ ਉਂਝ ਵੈਸੇ ਇਹਦੇ ਅਰਥ ਨੇ ਉਹ ਪਦਾਰਥ ਜਿਹਦੇ ਪੀਣ ਦੇ ਨਾਲ ਬੰਦਾ ਮੌਤ ਦੇ ਭੈ ਤੋਂ ਮੁਕਤ ਹੋ ਜਾਂਦਾ ਹੈ। ਕੋਸ਼ ਅਰਥ ਹੀ ਕਰੇਗਾ, ਐੜਾ ਅਗੇਤਰ ਹੈ ਨਾ ਜੀ, ਇਹ ਨਾਂਵਚਕ ਹੈ। ਅੰਮ੍ਰਿਤ ਅਰਜ਼ ਹੈ, ਅੰਮ੍ਰਿਤ ਇਹਦਾ ਅਰਥ ਹੈ ਮ੍ਰਿਤਿੂ ਤੋਂ ਰਹਿਤ। ਇਹਨੂੰ ਹਿੰਦੀ ਵਿੱਚ ਮਯੂਖ ਪਯੂਖ ਵੀ ਕਿਹਾ ਜਾਂਦਾ ਹੈ। ਇਸਲਾਮ ਨੇ ਇਹਨੂੰ ਆਬੇ ਹਯਾਤ ਕਿਹਾ ਹੈ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਸਿਰਫ ਪੰਜ ਦਸ ਬੇਨਤੀਆਂ ਕਰਾਂਗਾ। ਵਾਹਿਗੁਰੂ ਜੀ, ਇਹਨੂੰ ਵਿਦਵਤਾ ਨਾਲ ਜੋੜ ਕੇ ਨਾ ਦੇਖਿਓ ਵੀ ਸ਼ਾਇਦ ਪ੍ਰਭਾਵ ਪਾਉਣ ਲਈ ਮੇਰੀ ਤਾਂ ਅਰਜ਼ ਹੁੰਦੀ ਏ ਕਿ ਹੋਕਾ ਦੇਣਾ ਪਿਆ ਕੂ ਕੂ ਕੇ ਸਿੱਖੋ, ਗੁਰੂ ਗ੍ਰੰਥ ਸਾਹਿਬ ਵਰਗਾ ਮੁਰਸ਼ਿਦ ਦੁਨੀਆ 'ਚ ਕੋਈ ਨਹੀਂ ਜੀ। ਕਿੱਥੇ ਭਟਕਦੇ ਫਿਰਦੇ ਹੋ? ਕੋਈ ਕਬਰਾਂ ਤੇ ਤੁਰਿਆ ਫਿਰਦਾ। ਪਿਛਲੇ ਦਿਨੀ ਕੁਝ ਗਾਇਕਾਂ ਨੇ ਜੀ, ਭਾਈ ਸਾਹਿਬ ਹੋਏ ਸਨ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਹੋਕਾ ਦਿੱਤਾ। ਪਹਿਲਾਂ ਉਦੋਂ ਸਰਵਰੀਆਂ ਦੀ ਪੂਜਾ ਸੀ, ਮੈਨੂੰ ਬਖਸ਼ ਦਿਆ ਜੇ। ਅੱਜ ਸਾਡੇ, ਮੈਂ ਸ਼ਬਦ ਵਰਤਾਂਗਾ, ਕਬਰਾਂ ਵਾਲੇ ਪਾਸੇ ਖਿੱਚ ਕੇ ਲੈ ਜਾਂਦੇ ਪਏ। ਤੇ ਅਸੀਂ ਫਿਰ ਜਦੋਂ ਬੋਲਨੇ ਆ ਤੇ ਅੱਗੋਂ ਉੱਤਰ ਮਿਲਦਾ ਜੀ, ਹਰ ਬੰਦੇ ਦੀ ਆਸਥਾ ਆਪਣੀ ਹੈ ਜੀ, ਸਾਡੀ ਸ਼ਰਧਾ ਹੈ। ਮੈਂ ਅਰਜ਼ ਕਰਾਂਗਾ, ਜੇ ਰੇਤ ਚਮਕਦੀ ਹੋਵੇ ਤੇ ਪਾਣੀ ਦਿਸੇ, ਮੈਂ ਸ਼ਰਧਾ 'ਚ ਕਮਲਾ ਹੋਇਆ ਉਹਦੇ ਚੋਂ ਪਾਣੀ ਦੀ ਘੁੱਟ ਪੀਣੀ ਚਾਹਾਂ, ਮੈਨੂੰ ਪਾਣੀ ਮਿਲੇਗਾ? ਚਮਕਦੀ ਰੇਤ ਪਾਣੀ ਦਿਸੇਗੀ ਪਰ ਪਾਣੀ ਹੈ ਨਹੀਂ, ਰੇਤ ਉੱਤੇ ਸ਼ਰਧਾ। ਮੇਰੀ ਫਿਰ ਅਰਜ਼ ਹੈ, ਜਿਹਨੂੰ ਆਪਾਂ ਕਰਮਕਾਂਡੀ ਸ਼ਰਧਾ ਕਹਿੰਦੇ ਆ, ਉਹਨੂੰ ਸਤਿਗੁਰੂ ਕੂੜ ਕਿਰਿਆ ਕਹਿੰਦੇ ਆ। ਆਪ ਜੀ ਰੋਜ਼ ਪਾਠ ਕਰਦੇ ਹੋ, ਮੈਂ ਤੁਹਾਡਾ ਖਿੰਡਾ ਨਹੀਂ ਬਣਾਵਾਂਗਾ, ਪਰ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਭਾਰਤ ਵਿੱਚ ਮੈਂ ਅਰਜ਼ ਕਰਾਂ, ਜੇ ਭਾਰਤ ਤਾਂ ਛੱਡੋ, ਇਹਨੂੰ ਇਮੋਸ਼ਨਲ ਹੋਣ ਚ ਨਾ ਲਿਓ, ਜਿਸ ਦਿਨ ਕਿਤੇ ਸਮਾਂ ਲੰਘੇਗਾ, ਬੰਦਾ ਇਸ ਧਰਤੀ ਨੂੰ ਇੱਕ ਪਲੈਨਟ, ਇਸ ਪਲੈਨਟ ਨੂੰ ਇੱਕ ਪਿੰਡ ਸਮਝੇਗਾ, ਇੱਕ ਧਰਮ ਦੀ ਗੱਲ ਸ਼ੁਰੂ ਹੋਵੇਗੀ, ਇੱਕ ਧਰਮ ਗ੍ਰੰਥ ਦੀ ਗੱਲ ਸ਼ੁਰੂ ਹੋਵੇਗੀ, ਸੱਚ ਉੱਥੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਖਰਾ ਉਤਰ ਨਹੀਂ ਸਕੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕਿਸੇ ਵਿਤਕਰੇ 'ਚ ਨਹੀਂ ਪਾਉਂਦੇ, ਸਾਨੂੰ ਸਿਰਫ ਕਰਤਾਰ ਦੇ ਨਾਲ ਜੋੜਦੇ ਆ। ਇੱਥੋਂ ਤੱਕ ਪਿਆਰਿਓ, ਮੈਂ ਚਲੋ ਇਹ ਵੱਖਰਾ ਵਿਸ਼ਾ ਗੁਰਬਾਣੀ ਦਾ, ਪਰ ਮੈਂ ਅਰਜ਼ ਕਰਾਂਗਾ ਜਿੰਨੇ ਕਰਤਾਰ ਦੇ ਨਾਮ ਨੇ, ਪੂਰਬ ਤੇ ਪੱਛਮ ਚ ਲੜਾਈ ਹੈ। ਗੁਰਬਾਣੀ ਚ ਕਈ ਸ਼ਬਦ ਨੇ, ਨਾਮਦੇਵ ਜੀ ਦਾ ਸ਼ਬਦ ਮਾਂ ਕਹਿੰਦੀ ਹੈ ਤੂੰ ਰਾਮ ਛੱਡ ਪੁੱਤਰ ਖੁਦਾ ਬੋਲ ਲੈ, ਹਕੂਮਤ ਵੀ ਕਹਿੰਦੀ ਹੈ ਖੁਦਾ ਬੋਲ, ਕਹਿੰਦਾ ਨਾ ਨਾ ਮੈਂ ਮਰ ਜਾਵਾਂਗਾ ਪਰ ਬੋਲਾਂਗਾ ਰਾਮ ਹੀ, ਪਰ ਆਪਣੀ ਮੌਤ ਚ ਕਹਿੰਦਾ ਕਰੀਮਾ ਰਹੀਮਾ ਅੱਲਾ ਤੂੰ ਗਨੀ। ਪਰ ਗੁਰਮੁਖੋ ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਐਸੇ ਪੈਗੰਬਰ ਨੇ ਜਿਹੜੇ ਸਿੱਖ ਨੂੰ ਕਹਿੰਦੇ ਨੇ ਜਿਹੜਾ ਵੀ ਨਾਂ ਪਰਮਾਤਮਾ ਵਾਸਤੇ ਵਰਤਿਆ ਜਾਏ, ਕਦੀ ਉਹਦੇ ਨਾਲ ਹੇਟ ਨਫ਼ਰਤ ਨਹੀਂ ਕਰਨੀ, ਕਦੀ ਉਸ ਸ਼ਬਦ ਦਾ ਮਜ਼ਾਕ ਨਹੀਂ ਉਡਾਉਣਾ। ਹਜ਼ੂਰ ਕਿਉਂ ਕਹਿਣ ਲੱਗੇ, ਜਿੰਨੇ ਵੀ ਕਰਤਾਰ ਦੇ ਨਾਮ ਨੇ ਮੈਂ ਸਭ ਤੋਂ ਕੁਰਬਾਨ ਜਾਣਾ, ਤੇ ਜਿਹੜੇ ਰੱਬ ਦੇ ਨਾਮ ਜਪਦੇ ਨੇ ਉਹਨਾਂ ਦੇ ਪੈਰਾਂ ਵਿੱਚ ਆਪਣਾ ਸਿਰ ਝੁਕਾ ਦੇਣਾ।